ਅੱਜ ਸਨ ਫਾਊਂਡੇਸ਼ਨ ਆ ਕੇ ਬਹੁਤ ਅੱਛਾ ਲੱਗ ਰਿਹਾ ਹੈ, ਜੋ ਇੱਥੇ ਕੰਮ ਇਹ ਕਰ ਰਹੇ ਹੈ, ਜੋ ਅੱਜ ਦੀ ਲੋੜ ਹੈ, ਜਿਹੜੇ ਸਾਡੇ ਯੂਥ ਹੈ, ਯੁਵਾ ਹੈ, ਬਹੁਤ ਅਨਇੰਪਲੋਇਮੈਂਟ ਹੈ ਐਂਡ ਸਾਡਾ Ludhiana is the industrial hub। ਐਸਾ ਨਹੀਂ ਹੈ ਕਿ ਇੱਥੇ ਜੌਬ ਓਪਰਚੁਨਿਟੀਜ਼ ਨਹੀਂ ਹੈ, ਬਟ ਸਨ ਫਾਊਂਡੇਸ਼ਨ ਉਹ ਰਾਈਟ ਸਕਿੱਲ ਪ੍ਰੋਵਾਈਡ ਕਰ ਰਿਹਾ ਹੈ ਯੂਥ ਨੂੰ ਔਰ ਉਹਨਾਂ ਨੂੰ ਉਹ ਸਕਿੱਲ ਸਿਖਾ ਕੇ ਉਹ ਜੌਬ ਓਪਰਚੁਨਿਟੀਜ਼ ਦੇ ਰਹੇ ਹੈ। ਸਿਰਫ ਸਿਖਾਉਣ ਤੱਕ ਨਹੀਂ ਹੈ, ਉਹਨਾਂ ਨੂੰ ਸਿਖਾਉਣ ਤੋਂ ਬਾਅਦ ਇੱਥੇ ਉਹ ਪਲੇਸਮੈਂਟ ਵੀ ਉਹਨਾਂ ਦੀ ਕਰਾ ਰਹੇ ਹੈ ਕਿ ਉਹਨਾਂ ਨੂੰ ਅੱਛਾ ਪੈਕੇਜ ਮਿਲ ਸਕੇ, ਅੱਛੀ ਸੈਲਰੀ ਮਿਲ ਸਕੇ ਔਰ ਨਾਲ ਦੀ ਨਾਲ ਜਿੱਥੇ ਉਹ ਜਾਣ, ਜਿਸ ਇੰਡਸਟਰੀ ਵਿੱਚ ਉਹ ਜਾਣ, ਉੱਥੇ ਵੀ ਉਹ ਇੱਕ ਐਸੈਟ ਹੋਣ, ਉੱਥੇ ਵੀ ਉਹ ਚੰਗਾ ਕੰਮ ਕਰ ਸਕਣ। ਐਂਡ ਸਭ ਤੋਂ ਵੱਡੀ ਔਰ ਅੱਛੀ ਗੱਲ ਮੈਨੂੰ ਇਹ ਲੱਗੀ ਕਿ ਇੰਨਾ ਅੱਛਾ ਸੈਟਅਪ ਹੈ ਨੇ, ਸਾਰਾ ਕੁਝ ਫ੍ਰੀ ਆਫ ਕਾਸਟ ਕਰਵਾਇਆ ਜਾ ਰਿਹਾ ਹੈ। ਇਹ ਸਾਡੇ ਲਈ ਵੀ ਇੱਕ ਇਨਸਪੀਰੇਸ਼ਨ ਹੈ ਟੂ ਲਰਨ ਐਂਡ ਜਿਹੜੇ ਸਾਡੇ ਵੀ ਛੋਟੇ ਬੱਚੇ ਹੈ, ਇੱਥੇ ਆ ਕੇ ਹੋਰ ਸਿੱਖ ਸਕਦੇ ਹੈ ਤਾਂ ਕਿ ਆਪਣੀ ਲਾਈਫ ਵਿੱਚ ਕੱਲ੍ਹ ਨੂੰ ਕੁਝ ਬਣ ਸਕਣ ਤੇ ਬਹੁਤ ਅੱਛਾ ਲੱਗ ਰਿਹਾ ਹੈ।
ਮੈਮ, ਅੱਜ ਵਰਲਡ ਸਕਿੱਲ ਡੇ ਹੈਗਾ ਹੈ, ਉਹਦੇ ਤੁਸੀਂ ਦੇਖਿਆ, ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ?
ਯੂਥ ਨੂੰ ਇਹ ਇੱਕ ਮੈਸੇਜ ਦੇਣਾ ਚਾਹਾਂਗੇ ਕਿ ਇਹ ਜਿਹੜੀ ਯੂਥ ਏਜ ਹੈ, ਇਹਦੇ ਵਿੱਚ ਅਸੀਂ ਬਹੁਤ ਬਲੈਸਡ ਹਾਂ ਕਿ ਸਾਡੇ ਕੋਲ ਬਹੁਤ ਸਾਰੀ ਐਨਰਜੀ ਹੈ ਔਰ ਅਸੀਂ ਜਦ ਇਸ ਟਾਈਮ ਨੂੰ ਕੁਝ ਅੱਛਾ ਕਰਦੇ ਹਾਂ ਔਰ ਆਪਣੀ ਲਾਈਫ ਵਿੱਚ ਮਿਹਨਤ ਕਰਦੇ ਹਾਂ ਤੇ ਸਕਸੈਸ ਬਹੁਤ ਈਜ਼ੀਲੀ ਪੋਸੀਬਲ ਹੈ, ਬਟ ਉਹਦੇ ਲਈ ਸਾਨੂੰ ਮਿਹਨਤ ਕਰਨਾ ਚਾਹੀਦਾ ਹੈ। ਐਂਡ ਇਹ ਲੋਕ ਤੇ ਬਹੁਤ ਲੱਕੀ ਹੈ ਕਿ ਇੱਥੇ ਕਈਆਂ ਕੋਲ ਰਿਸੋਰਸਿਸ ਨਹੀਂ ਹੁੰਦੇ, ਇੱਥੇ ਫ੍ਰੀ ਆਫ ਕਾਸਟ ਰਿਸੋਰਸਿਸ ਮਿਲ ਰਹੇ ਹੈ, ਬੈਸਟ ਟੀਚਰਸ ਬਾਹਰੋਂ ਆ ਕੇ ਇੱਥੇ ਪੜ੍ਹਾ ਰਹੇ ਹੈ ਤੇ ਜੇ ਉਹ ਮਿਹਨਤ ਕਰਨ ਔਰ ਲਗਨ ਕਰਨ ਤੇ ਉਹ ਲਾਈਫ ਵਿੱਚ ਬਹੁਤ ਸਕਸੈਸਫੁਲ ਹੋਣਗੇ ਔਰ ਜ਼ਰੂਰ ਕੁਝ ਨਾ ਕੁਝ ਬਣ
ਸੰਧੂ ਹੈ, ਮੈਂ CEO ਹਾਂ ਸਨ ਫਾਊਂਡੇਸ਼ਨ ਦਾ, ਜਿਹੜੀ ਸੰਸਥਾ ਚੈਰੀਟੇਬਲ ਸੰਸਥਾ ਡਾਕਟਰ ਵਿਕਰਮਜੀਤ ਸਿੰਘ ਸਾਹਨੀ, ਪਦਮ ਸ਼੍ਰੀ, ਮੈਂਬਰ ਪਾਰਲੀਮੈਂਟ ਰਾਜ ਸਭਾ ਨੇ ਸ਼ੁਰੂ ਕੀਤੀ ਸੀ 1998 'ਚ। ਤੋਂ ਤਕਰੀਬਨ ਸਾਨੂੰ 27 ਸਾਲ ਹੋ ਗਏ ਇਸ ਸੰਸਥਾ ਨੂੰ ਕੰਮ ਕਰਦੇ ਹੋਇਆਂ ਔਰ ਇਹ ਕੰਮ ਵਧਾਉਂਦੇ ਜਾ ਰਹੇ ਹਾਂ ਪੰਜਾਬ ਵਿੱਚ ਬਹੁਤ ਜ਼ਿਆਦਾ। ਇਸ ਸਾਲ ਸਾਡਾ ਟੀਚਾ ਹੈ ਵੀ 5000 ਤੋਂ ਵੱਧ ਬੱਚੇ ਸਕਿਲਿੰਗ ਕਰਕੇ ਉਹਨਾਂ ਨੂੰ ਜੌਬਸ ਦਵਾਉਣੀਆਂ ਔਰ ਵੱਖਰੇ ਵੱਖਰੇ ਤਰ੍ਹਾਂ ਦੇ ਕੋਰਸਿਸ ਹੈ, ਟ੍ਰੈਡੀਸ਼ਨਲ ਕੋਰਸਿਸ ਵੀ ਹੈ, ਫਿਊਚਰਿਸਟਿਕ ਕੋਰਸਿਸ ਵੀ ਹੈ, ਜਿਵੇਂ AI, aviation, hospitality ਵਗੈਰਾ ਵਗੈਰਾ। ਸੋ ਜਿੰਨੇ ਬੱਚੇ ਹੈ, ਇਹਨਾਂ ਨੂੰ ਇੱਥੇ ਕੋਈ ਵੀ ਚਾਰਜ ਨਹੀਂ ਕਰਦੇ ਫੀਸ ਬੱਚਿਆਂ ਲਈ ਔਰ ਸਾਰਾ ਸਾਲ ਇਹ ਸੈਂਟਰ ਤਕਰੀਬਨ ਇੱਥੋਂ 1200 ਬੱਚਾ ਨਿਕਲੇਗਾ ਇਸ ਸੈਂਟਰ ਚੋਂ ਲੁਧਿਆਣੇ ਤੋਂ। ਇੱਦਾਂ ਦਾ ਹੀ ਸੈਂਟਰ ਅੰਮ੍ਰਿਤਸਰ, ਉੱਥੇ ਵੀ 1100-1200 ਬੱਚਾ ਪਾਸ ਆਊਟ ਕਰੇਗਾ। ਪਟਿਆਲੇ ਸੈਂਟਰ, ਉੱਥੇ 700 ਬੱਚਾ ਪਾਸ ਆਊਟ ਕਰੇਗਾ। ਫਿਰ ITIs adopt ਕੀਤੀਆਂ, ਫਿਰ ਜਿਹੜੀ ਡਰੱਗ ਰੀਹੈਬ ਸੈਂਟਰਸ ਹੈ, ਉਹਨਾਂ ਦੀ ਸਾਰੀ ਸਕਿਲਿੰਗ ਦਾ ਜ਼ਿੰਮਾ ਵੀ ਸਨ ਫਾਊਂਡੇਸ਼ਨ ਨੇ, ਸਾਹਨੀ ਜੀ ਨੇ ਲਿਆ ਹੋਇਆ ਹੈ। ਤੋ ਇਸ ਕਰਕੇ ਸਕਿਲਿੰਗ ਜਿਹੜੀ ਸਭ ਤੋਂ ਵੱਡੀ ਜ਼ਰੂਰਤ ਅਸੀਂ ਸਮਝਿਆ, ਜਿਹੜੀ ਕਮੀ ਹੈ ਪੰਜਾਬ ਦੀ, ਯੂਥ ਨੂੰ ਸਕਿੱਲ ਕਰਾਉਣਾ ਤੇ ਨੌਕਰੀ ਲਵਾਉਣੀ, ਤਾਂ ਕਿ ਵਿਦੇਸ਼ਾਂ 'ਚ ਜਾ ਕੇ ਐਵੇਂ ਧੱਕੇ ਨਾ ਖਾਣ ਬੱਚੇ, ਇੱਥੇ ਹੀ ਆਪਣੇ ਘਰ ਦੀ ਰੋਟੀ ਖਾਣ, ਘਰ 'ਚ ਕਮਾਈ ਕਰਕੇ ਚਾਰ ਪੈਸੇ ਲਿਜਾਣ।
ਸਰ, ਖਾਸ ਤੌਰ ਤੇ ਗੈਸਟ ਨੂੰ ਮਨਾਇਆ?
ਚੀਫ ਗੈਸਟ ਕੌਣ ਆਇਆ?
ਅੱਜ ਮੈਡਮ ਜਿਹੜੇ ਚੀਫ ਗੈਸਟ ਨੇ, ਮੈਡਮ ਜੈਸਮੀਨ ਪਾਵਾ ਜੀ ਨੇ। ਇਹ ਨਵੀਂ ਨੈਕਸਟ ਜਨਰੇਸ਼ਨ ਡਾਟਰ ਇਨ ਲਾਅ ਹੈਗੀ ਪਾਵਾ ਫੈਮਿਲੀ ਦੀ, ਫੇਮਸ ਏਵਨ ਸਾਈਕਲ ਵਾਲੇ। ਔਰ ਇਹਨਾਂ ਨੂੰ ਇੱਥੇ ਅਸੀਂ ਬੁਲਾਇਆ ਕਿਉਂਕਿ ਇਹ ਖੁਦ ਵੀ ਇੱਕ ਸੰਸਥਾ ਇਦਾਂ ਦੀ ਏਵਨ ਫਾਊਂਡੇਸ਼ਨ ਚਲਾਉਂਦੇ ਨੇ ਤੇ ਉਹਨਾਂ ਨਾਲ ਅਸੀਂ ਚਾਹਾਂਗੇ ਅਗਾਂਹ ਨੂੰ ਸਹਿਯੋਗ ਰੱਖੀਏ। ਅਸੀਂ ਲੁਧਿਆਣੇ ਵਿੱਚ ਆਏ ਹਾਂ ਤੇ ਇਸ ਕਰਕੇ ਇਹੋ ਜਿਹੀ ਫੈਮਲੀਜ਼ ਦੇ ਨਾਲ ਸਾਡਾ ਜੋੜ।
ਸਕਿੱਲ ਦੇ ਕਿਹੜੇ ਕਿਹੜੇ?
ਇੱਥੇ 12 ਕੋਰਸਸ ਕਰਾਏ ਜਾ ਰਹੇ ਨੇ, ਲੜਕੇ ਲੜਕੀਆਂ ਲਈ ਅਲੱਗ-ਅਲੱਗ ਕੋਰਸਸ ਨੇ, AI, aviation, CNC machine, fitter assembly, mechanical, beauty parlour, fashion designing, incubation centre, general duty assistant, ਇਸ ਤਰ੍ਹਾਂ ਦੇ ਕਰਕੇ ਵੱਖਰੇ ਵੱਖਰੇ 12 ਕੋਰਸਸ ਅਸੀਂ ਕਰਾਂਗੇ।
ਜੌਬ ਵੀ ਲਗਾਈ ਜਾਂਦੀ ਵਾ?
ਹਾਂ, ਜੌਬ ਅਸੀਂ ਬੱਚਿਆਂ ਨੂੰ 100% ਪਲੇਸਮੈਂਟ ਕਰਾਵਾਂਗੇ। ਇਹਨਾਂ ਨੂੰ ਜਾ ਕੇ ਫੈਕਟਰੀਆਂ ਨਾਲ, ਸਾਰੀ ਇੰਡਸਟਰੀ ਨਾਲ ਅਸੀਂ ਆਪਦੇ ਤਾਲੁਕ ਬਣਾਏ ਹੋਏ ਹੈ, ਪਲੇਸਮੈਂਟ ਅਫਸਰ ਰੱਖੇ ਹੋਏ ਹੈ ਤੇ ਬੱਚਿਆਂ ਨੂੰ ਪਿੰਡਾਂ ਚੋਂ ਬੁਲਾ ਬੁਲਾ ਕੇ ਲਿਆ ਰਹੇ ਹਾਂ ਅਸੀਂ free of cost.
World youth skill ਡੇ ਹੈਗਾ ਹੈ ਸਰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਯੂਥ ਨੂੰ?
ਵਰਲਡ ਯੂਥ ਸਕਿੱਲਸ ਡੇ 15 ਜੁਲਾਈ ਨੂੰ ਹਰ ਸਾਲ ਮਨਾਇਆ ਜਾਂਦਾ ਹੈ ਔਰ ਇਹ 2025 ਦਾ ਜਿਹੜਾ ਜਸ਼ਨ ਹੈ, ਬਹੁਤ ਵੱਡਾ ਮਨਾ ਰਹੇ ਹਾਂ ਅਸੀਂ। ਅੱਜ ਦਿੱਲੀ ਸਾਡਾ ਫੰਕਸ਼ਨ ਚੱਲ ਰਿਹਾ, ਦਿੱਲੀ ਵੀ ਸੈਂਟਰ ਹੈ, ਪਟਿਆਲੇ ਵੀ ਹੈ, ਅੰਮ੍ਰਿਤਸਰ ਵੀ ਤੇ ਇੱਥੇ ਵੀ। ਸੋ ਇਹ ਜਿਹੜੇ ਦਿਲ ਹੈ, ਇਹ ਦਿਨ ਬਹੁਤ ਵੱਡਾ ਦਿਹਾੜਾ ਹੈਗਾ। ਇਹ ਭਵਿੱਖ ਇੰਡੀਆ ਦਾ ਯੂਥ ਹੈ ਔਰ ਯੂਥ ਨੂੰ ਹੁਨਰ ਦੇਣਾ ਔਰ ਕਮਾਈ ਕਰਨਾ ਹੀ ਤਾਂ ਹੀ ਇੰਡੀਆ ਤਰੱਕੀ ਕਰ ਸਕਦਾ ਹੈ। ਇਹ ਸਾਡੇ ਲਈ ਬਹੁਤ ਅਹਿਮ ਦਿਨ ਹੈ।
ਤੇ ਕਿੰਨੇ ਕੁ ਹੁਣ ਹੈਗਾ ਇੱਥੇ ਬੱਚੇ, ਕਿੰਨੇ ਕੁ ਜਿਹੜਾ ਫਾਇਦਾ ਲੈ ਰਹੇ ਨੇ, ਜਿਹੜੇ ਕੋਰਸ ਕਰ ਰਹੇ ਨੇ?
ਮੈਂ ਤੁਹਾਨੂੰ ਦੱਸਿਆ, ਇਸ ਸਾਲ ਅਸੀਂ 1100 ਤੋਂ ਵੱਧ ਬੱਚੇ ਇੱਥੋਂ ਪਾਸ ਆਊਟ ਕਰਾਵਾਂਗੇ। ਇਹ 4 ਮਹੀਨੇ ਤੋਂ ਲੈ ਕੇ 6 ਮਹੀਨੇ ਦੇ ਵੱਖਰੇ ਵੱਖਰੇ ਕੋਰਸਸ ਹੁੰਦੇ ਆ। National Skill Development Council of India ਦੀ ਅਸੀਂ ਟ੍ਰੇਨਿੰਗ ਪਾਰਟਨਰ ਹੈ, ਉਹਨਾਂ ਦੇ ਕਰਿਕੂਲਮ ਦੇ ਮੁਤਾਬਿਕ ਅਸੀਂ ਇੱਥੇ ਸਾਰੇ ਕੋਰਸਸ ਕਰਦੇ ਹਾਂ, ਪ੍ਰੋਪਰ ਸਰਟੀਫਿਕੇਟ ਦਿੰਦੇ ਹਾਂ ਤਾਂ ਕਿ ਬੱਚਿਆਂ ਦਾ ਅਗਾਂਹ ਭਵਿੱਖ ਬਣ ਸਕੇ। Thank
Kumar ਹੈ, ਮੈਂ ਜ਼ਿਲ੍ਹਾ ਹੁਨਰ ਵਿਕਾਸ ਕੇਂਦਰ ਤੋਂ ਆਇਆ ਤੇ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਵੱਲੋਂ ਇਹ ਸਾਡਾ ਜਿਹੜਾ ਮਹਿਕਮਾ ਹੈ ਤੇ ਉਸ ਮਹਿਕਮੇ ਅਧੀਨ ਜਿਹੜਾ ਸਾਡਾ ਜਿਹੜਾ ਟਾਈ ਅਪ ਸਨ ਫਾਊਂਡੇਸ਼ਨ ਨਾਲ ਹੋਇਆ, ਕਿਉਂ ਅਸੀਂ ਚਾਹੁੰਦੇ ਹਾਂ ਕਿ ਜ਼ਿਲ੍ਹੇ ਵਿੱਚ ਜਿਹੜੇ ਸਾਡੇ ਬੇਰੁਜ਼ਗਾਰ ਯੂਥ ਹੈ, ਉਹਨਾਂ ਨੂੰ ਹੁਨਰਮੰਦ ਬਣਾ ਕੇ ਰੋਜ਼ਗਾਰ ਦੇ ਕਾਬਿਲ ਬਣਾਇਆ ਜਾਵੇ। ਸਾਡਾ ਟੀਚਾ ਇਹੀ ਹੈ। ਅੱਜ ਇਸੇ ਸੰਬੰਧ ਦੇ ਵਿੱਚ ਅੱਜ ਵਰਲਡ ਯੂਥ ਸਕਿੱਲ ਡੇ ਜਿਹੜਾ ਅੱਜ ਮਨਾਇਆ ਜਾ ਰਿਹਾ ਇੱਥੇ ਮਲਟੀ ਸਕਿੱਲ ਡਿਵੈਲਪਮੈਂਟ ਸੈਂਟਰ, ਜੋ ਕਿ ਬਹੁ ਤਕਨੀਕੀ ਔਰ ਬਹੁ ਤਕਨੀਕੀ ਸਿਖਲਾਈ ਦੇਣ ਦੇ ਕਾਬਿਲ ਹੈ। ਔਰ ਇੱਥੇ ਸਾਡੇ ਕੋਲੇ ਇਸ ਸੈਂਟਰ ਦੇ ਵਿੱਚ 1000 ਕੈਂਡੀਡੇਟ ਦੀ ਕੈਪੈਸਿਟੀ ਦੇ ਨਾਲ ਰਨ ਅਸੀਂ ਕਰ ਸਕਦੇ ਹਾਂ ਇਸ ਸੈਂਟਰ ਨੂੰ। ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸਾਡੇ ਕੋਲ ਯੂਥ ਇੱਥੇ ਆਉਣ ਤੇ ਸਕਿਲਿੰਗ ਲੈ ਕੇ ਆਪਣੇ ਆਪ ਨੂੰ ਹੁਨਰਮੰਦ ਬਣਾ ਕੇ ਰੋਜ਼ਗਾਰ ਦੇ ਕਾਬਿਲ ਬਣਾਉਣ। Thank you, ਧੰਨਵਾਦ।